ਜਦੋਂ ਤੱਕ ਬੰਦੇ ਦਾ ਕੂੜ ਨਾਲ ਸੰਬੰਧ ਨਹੀਂ ਟੁੱਟਿਆ, ਉਹ ਬੰਦਾ ਨਾ ਆਪਣੇ ਲਈ ਚੱਜ ਨਾਲ ਜਿਉ ਸਕਦਾ ਹੈ, ਨਾ ਉਹ ਬੰਦਾ ਸਮਾਜ ਲਈ ਜਿਉ ਸਕਦਾ ਹੈ। ਸਚਿਆਰ ਮਨੁੱਖ ਹੀ ਸੰਘਰਸ਼ ਦੇ ਜਨਮਦਾਤਾ ਹੁੰਦੇ ਨੇ। ਸਚਿਆਰ ਮਨੁੱਖ ਹੀ ਜ਼ੁਲਮ ਦੇ ਸਾਹਮਣੇ ਵੰਗਾਰ ਬਣ ਕੇ ਖੜਦੇ ਨੇ। ਜਿਹੜਾ ਬੰਦਾ ਲੋਭੀ ਹੈ, ਉਹਦਾ ਕਦੀ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ। ਸਾਨੂੰ ਇਹ ਬੜਾ ਸੁਚੇਤ ਹੋ ਕੇ ਰਹਿਣਾ ਪਏਗਾ। ਲੋਭੀ ਪਤਾ ਨਹੀਂ ਆਪ ਕਿੱਥੇ ਡੁੱਬੇਗਾ, ਸਮਾਜ ਕਿੱਥੇ ਡੁੱਬੇਗਾ। ਤੇ ਅੱਜ ਸਾਡੇ ਆਲੇ ਦੁਆਲੇ ਲੋਭੀਆਂ ਦੇ ਝੁੰਡ ਸਾਨੂੰ ਦਿਖਾਈ ਦੇ ਰਹੇ। ਦੁਸ਼ਮਣ ਬਾਤ ਕਰੇ ਅਣਹੋਣੀ। ਜਿਹੜਾ ਕੁਦਰਤ ਦਾ ਵਿਰੋਧੀ ਹੈ, ਮਨੁੱਖਤਾ ਦਾ ਵਿਰੋਧੀ ਹੈ, ਉਹਨੇ ਹਮੇਸ਼ਾ ਉਹ ਗੱਲਾਂ ਕਰਨੀਆਂ ਨੇ ਜਿਹੜੀਆਂ ਸਾਡੇ ਖਵਾਬ ਵਿੱਚ ਵੀ ਨਹੀਂ ਹੁੰਦੀਆਂ। ਸੰਘਰਸ਼ ਦਾ ਨਾਮ ਲੈਣਾ ਬੜਾ ਸੌਖਾ ਹੈ, ਪਰ ਸੰਘਰਸ਼ ਜਿਹੜੇ ਲੜਦੇ ਨੇ ਉਹਨਾਂ ਨੂੰ ਹੀ ਪਤਾ ਹੈ ਕਿ ਸੰਘਰਸ਼ ਦਾ ਆਦਿ ਤੇ ਹੁੰਦਾ ਹੈ, ਪਰ ਸੰਘਰਸ਼ ਦਾ ਕੋਈ ਅੰਤ ਨਹੀਂ ਹੁੰਦਾ। ਦੁਸ਼ਮਣ ਸਾਡੇ ਬੜਾ ਨੇੜੇ ਆ ਗਿਆ ਹੈ, ਘੇਰਾ ਕਿੱਥੇ ਕਿੱਥੇ ਪਾ ਰਿਹਾ, ਉਹ ਨਾ ਸਾਡੇ ਇਤਿਹਾਸਕ ਥਾਵਾਂ ਨੂੰ ਛੱਡ ਰਿਹਾ ਹੈ, ਨਾ ਸਾਡਾ ਕੁਦਰਤ ਦੇ ਇਲਾਕੇ ਨੂੰ ਛੱਡ ਰਿਹਾ ਹੈ। ਉਹ ਨੇੜੇ ਨੇੜੇ ਘੁੰਮ ਕੇ ਸਾਨੂੰ ਘੇਰੀ ਤੁਰਿਆ ਜਾ ਰਿਹਾ। ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਇਤਿਹਾਸ ਦੇ ਅੰਦਰ ਸਾਨੂੰ ਸਾਡੇ ਸਤਿਗੁਰਾਂ ਦੇ ਉਹ ਗਿਆਨ ਦੇ ਸ਼ਬਦ ਮਿਲਦੇ ਨੇ, ਜਿਨ੍ਹਾਂ ਸ਼ਬਦਾਂ ਨਾਲ ਗੁਰਦੇਵ ਜੀ ਨੇ ਆਪਣੇ ਸਮੇਂ ਤੇ ਵਕਤ ਦੀਆਂ ਚੁਣੌਤੀਆਂ ਦੇ ਰੂਬਰੂ ਹੋ ਕੇ ਪਰਮੇਸ਼ਰ ਦੇ ਉਸ ਕਰਤੱਵ ਨੂੰ ਉਹਨਾਂ ਨੇ ਨਾ ਕੇਵਲ ਨਿਭਾਇਆ, ਬਲਕਿ ਆਪਣੀ ਉੱਮਤ ਨੂੰ, ਗਿਆਨ ਦੇ ਰਸਤੇ ਤੇ ਤੁਰਨ ਵਾਲਿਆਂ ਨੂੰ ਉਹਨਾਂ ਨੇ ਇਸ ਰਾਹ ਤੇ ਤੁਰਨ ਦਾ ਪੈਗਾਮ ਦਿੱਤਾ, ਸਿੱਖਿਆ ਦਿੱਤੀ। ਥੋੜ੍ਹਾ ਜਿਹਾ ਪਿੱਛੇ ਰੱਖੋ। ਉਹਨਾਂ ਨੇ ਇਸ ਰਸਤੇ ਤੇ ਤੁਰਨ ਲਈ ਤਿਆਰੀ ਕਰਵਾਈ ਕਿ ਕਿਵੇਂ ਵਕਤ ਦੀਆਂ ਵੰਗਾਰਾਂ ਦੇ ਸਾਹਮਣੇ ਖੜ੍ਹਾ ਹੋਇਆ ਜਾ ਸਕਦਾ ਹੈ। ਜਦੋਂ ਅਸੀਂ ਸਾਹਿਬ ਗੁਰੂ ਨਾਨਕ ਜੀ ਦਾ ਜੀਵਨ ਦੇਖਦੇ ਹਾਂ ਤੇ ਉਹਨਾਂ ਦੇ ਪਾਵਨ ਜੀਵਨ ਦੇ ਵਿੱਚੋਂ ਸਾਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਉਹ ਬਚਨ ਮਿਲਦੇ ਨੇ ਕਿ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਸੰਸਾਰ ਦੇ ਉਸ ਵਕਤ ਦੀਆਂ ਚੁਣੌਤੀਆਂ ਨੂੰ ਸਾਹਮਣੇ ਕਿਵੇਂ ਲੈਂਦੇ ਨੇ, ਕਿਸ ਜੁੱਸੇ ਵਿੱਚ, ਕਿੰਨੀ ਚੇਤਨਾ ਵਿੱਚ, ਕਿੱਡੀ ਵੱਡੀ ਜ਼ਿੰਮੇਵਾਰੀ ਨਾਲ ਲੈਂਦੇ ਨੇ। ਤਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਜੀ ਦੀ ਆਮਦ ਨੂੰ ਸਿੰਘ ਦੇ ਬੁੱਕਣ ਨਾਲ ਤਸਵੀਰ ਦਿੱਤੀ ਹੈ।
ਜਿਵੇਂ ਜੰਗਲ ਦੇ ਅੰਦਰ ਸ਼ੇਰ ਬੁੱਕਦਾ ਹੈ ਤੇ ਸ਼ੇਰ ਦੇ ਬੁੱਕਣ ਦੇ ਨਾਲ ਜਿਹੜੇ ਬਾਕੀ ਦੇ ਜਾਨਵਰ ਹੋਇਆ ਕਰਦੇ ਨੇ, ਉਹ ਧੀਰਜ ਛੱਡ ਕੇ ਭੱਜ ਜਾਂਦੇ ਹਨ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਸਿੰਘ ਬੁੱਕੈ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ। ਹੁਣ ਗੁਰੂ ਨਾਨਕ ਜੀ ਦਾ ਸਿੰਘ ਨਾਦ ਹੈ, ਸਾਨੂੰ ਅੱਜ ਉਹਦੀ ਸਮਝ ਆਉਣੀ ਬੜੀ ਜ਼ਰੂਰੀ ਹੈ। ਉਸ ਸਮੇਂ ਵੀ ਸਮਾਜ ਨੂੰ ਕੁਰੀਤੀਆਂ ਵਾਲੇ ਪਾਸੇ, ਗੁੰਮਰਾਹ ਕਰਨ ਵਾਲੇ ਪਾਸੇ ਆਪਣੇ ਆਪਣੇ ਢੰਗ ਦੇ ਅਪਰਾਧੀ ਲੋਕ ਜਿਹੜੇ ਸਨ, ਉਹ ਕੰਮ ਕਰ ਰਹੇ ਸਨ। ਭਾਵੇਂ ਰਾਜ ਸਤ੍ਹਾ 'ਤੇ ਬੈਠੇ ਸਨ, ਭਾਵੇਂ ਸਮਾਜ ਦੀਆਂ ਧਰਮ ਸਤ੍ਹਾ 'ਤੇ ਬੈਠੇ ਸਨ, ਜਾਂ ਮੁਨਾਫਾਖੋਰੀ ਦੇ ਗੇੜੇ ਵਿੱਚ ਪੈ ਕੇ ਸਮਾਜ ਦਾ ਘਾਣ ਕਰਨ ਵਾਲੀਆਂ ਤਾਕਤਾਂ ਸਨ। ਜਿਹੜੀਆਂ ਚੁਣੌਤੀਆਂ ਅੱਜ ਸਾਨੂੰ ਨਵੇਂ ਦੌਰ ਵਿੱਚ ਦਿਖਾਈ ਦੇ ਰਹੀਆਂ ਨੇ, ਇਹ ਵਾਸਤਵ ਵਿੱਚ ਉਸ ਸਮੇਂ ਵੀ ਇਹੀ ਚੁਣੌਤੀਆਂ ਸਨ। ਚੁਣੌਤੀਆਂ ਦੇ ਜਿਹੜੇ ਜਨਮਦਾਤਾ ਹੁੰਦੇ ਨੇ, ਆਕਾਸ਼ ਤੋਂ ਨਹੀਂ ਉਤਰਦੇ, ਉਹ ਸਮਾਜ ਦੇ ਵਿੱਚੋਂ ਹੀ ਪੈਦਾ ਹੁੰਦੇ ਨੇ। ਤੇ ਉਹ ਲੋਕ ਕੌਣ ਹੁੰਦੇ ਨੇ? ਉਹ ਲੋਕ ਹੁੰਦੇ ਨੇ ਜਿਨ੍ਹਾਂ ਦੇ ਅੰਦਰੋਂ ਮਨੁੱਖੀ ਜ਼ਿੰਦਗੀ ਦੇ ਸਰੋਕਾਰਾਂ ਨਾਲੋਂ ਉਹਨਾਂ ਦੇ ਸੰਬੰਧ ਟੁੱਟ ਚੁੱਕੇ ਹੁੰਦੇ ਨੇ। ਉਹ ਜਾਤੀ ਲਾਭਾਂ ਦੇ ਲਈ, ਜਾਤੀ ਸਵਾਰਥ ਦੇ ਲਈ ਆਪਣੇ ਆਪੇ ਨੂੰ ਸਮਾਜ ਦੀ ਲੁੱਟ ਖਸੁੱਟ ਵਾਸਤੇ ਤਿਆਰ ਕਰਿਆ ਕਰਦੇ ਹਨ। ਤਾਂ ਉਸ ਸਮੇਂ ਅਸੀਂ ਦੇਖਦੇ ਹਾਂ, ਜਿਹੜੀ ਗੱਲ ਅੱਜ ਸਾਡੇ ਲਈ ਤਾਕਤ ਵਾਲੀ ਹੈ, ਤੁਸੀਂ ਜਿਹੜੀ ਅੱਜ ਇੱਥੇ ਗੱਲ ਵੱਡੇ ਇਕੱਠ ਵਿੱਚ ਕਰ ਰਹੇ ਹੋ, ਇਹ ਕੋਈ ਨਵੀਂ ਨਹੀਂ ਹੈ ਜਾਂ punjab ਦੀ ਧਰਤੀ ਵਾਸਤੇ ਨਵੀਂ ਨਹੀਂ ਹੈ। ਇਸ ਧਰਤੀ 'ਤੇ ਕਿ ਸੰਘਰਸ਼ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਵਕਤ ਤੋਂ ਜਿਹੜਾ ਲੜਨਾ ਸ਼ੁਰੂ ਹੋਇਆ, ਅੱਜ ਵੀ ਉਹ punjab ਦੀ ਧਰਤੀ 'ਤੇ ਜਾਏ ਆਪਣੇ ਢੰਗ ਨਾਲ ਲੜ ਰਹੇ ਨੇ। ਤੇ ਅਸੀਂ ਜੋ ਦੇਖਣਾ ਚਾਹੁੰਦੇ ਜਾਂ ਵਿਚਾਰ ਕਰਨਾ ਚਾਹੁੰਦੇ ਹਾਂ ਇਤਿਹਾਸ ਦੇ ਸੰਦਰਭ ਦੇ ਵਿੱਚ, ਕਈ ਵਾਰ ਅਸੀਂ ਇਤਿਹਾਸ ਨੂੰ ਬੜਾ ਸਹਿਜ ਜਿਹਾ ਲੈਂਦੇ ਹਾਂ, ਕਈ ਵਾਰ ਇਤਿਹਾਸ ਨੂੰ ਅਸੀਂ ਕਹਾਣੀ ਤੋਂ ਅੱਗੇ ਵੱਧ ਕੇ ਨਹੀਂ ਲੈਂਦੇ, ਕਦੇ ਅਸੀਂ ਗੁਰੂਆਂ ਦੇ ਜੀਵਨ ਨੂੰ ਪੂਜਣ ਤੋਂ ਅੱਗੇ ਜਾ ਕੇ ਨਹੀਂ ਲੈਂਦੇ। ਪਹਿਲੀ ਗੱਲ, ਗੁਰੂ ਨੂੰ ਇੱਕ ਚੇਤਨਾ ਦਾ ਕੇਂਦਰ ਮੰਨ ਕੇ ਤੁਰਨਾ ਪਏਗਾ। ਗੁਰੂ ਗਿਆਨ ਦਾ ਉਹ ਕੇਂਦਰ ਹੈ ਜਿਸ ਗਿਆਨ ਦੇ ਕੇਂਦਰ ਤੋਂ ਭੁੱਲਿਆਂ ਤੇ ਭਟਕਿਆਂ ਨੂੰ, ਜ਼ਿੰਦਗੀ 'ਚ ਗੁੰਮਰਾਹ ਹੋ ਗਏ ਲੋਕਾਂ ਨੂੰ ਸੇਧ ਮਿਲਦੀ ਹੈ, ਮਾਰਗ ਮਿਲਦਾ ਹੈ, ਜ਼ਿੰਦਗੀ ਜਿਊਣ ਦਾ ਸਹੀ ਢੰਗ ਤਰੀਕਾ ਮਿਲਦਾ ਹੈ। ਤਾਂ ਉਸ ਸਮੇਂ ਵੀ ਅਸੀਂ ਦੇਖਦੇ ਹਾਂ ਸਾਰੀਆਂ ਚੁਣੌਤੀਆਂ ਦਾ ਜਿਹੜਾ ਹੱਲ ਹੈ, ਗੁਰੂ ਨਾਨਕ ਜੀ ਨੇ ਇੱਕ ਮੁਹਿੰਮ ਦੇ ਤੌਰ 'ਤੇ ਉਹਨਾਂ ਨੇ ਸਮਾਜ ਦੇ ਸਾਹਮਣੇ ਸਿਰਜਿਆ। ਉਸ ਦੇ ਗੁਰਦੇਵ ਦੀ ਉਸ ਕਰਨੀ ਨੂੰ ਕਦੇ ਆਪ ਨੇ ਪੜ੍ਹਿਆ ਹੋਏਗਾ, ਵਕਤ ਨਹੀਂ ਹੈ ਕਿ ਬੁਲਾਰੇ ਬਹੁਤ ਨੇ। ਉਹ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਨੇ। ਗੁਰਦੇਵ ਨੇ ਪਹਿਲਾਂ ਹਾਲਾਤਾਂ ਦਾ ਜਾਇਜ਼ਾ ਲਿਆ, ਉਸ ਤੋਂ ਬਾਅਦ ਉਹਨਾਂ ਨੇ ਨਿਰਣਾ ਕੀਤਾ ਕਿ ਇਹਨਾਂ ਹਾਲਾਤਾਂ ਨੂੰ ਸੋਧਣ ਦੇ ਲਈ ਮਕਰ ਦੀਆਂ ਸ਼ਕਤੀਆਂ ਨਾਲ ਇਹਨਾਂ ਨੂੰ ਸੋਧਣ ਦੇ ਲਈ, ਸਿੱਧੇ ਰਸਤੇ ਤੇ ਪਾਉਣ ਦੇ ਲਈ ਇੱਕ ਲੰਮੀ ਜਦੋਜਹਿਦ ਦੀ ਲੋੜ ਹੈ। ਉਸ ਸਮੇਂ ਭਾਈ ਸਾਹਿਬ ਨੇ ਸ਼ਬਦ ਵਰਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਬਾਰੇ ਅੰਦਰ, ਚੜਿਆ ਸੋਧਣ, ਚੜਿਆ ਸੋਧਣ ਧਰਤ ਲੁਕਾਈ। ਜਿੰਨੇ ਆਪਾਂ ਬੈਠੇ ਆਪਣੀ ਜ਼ਬਾਨ ਤੇ ਬੋਲ ਲੈ ਕੇ ਆਓ, ਚੜਿਆ ਸੋਧਣ ਧਰਤ ਲੁਕਾਈ। ਉੱਚੀ ਆਵਾਜ਼, ਚੜਿਆ ਸੋਧਣ, ਚੜਿਆ ਸੋਧਣ। ਗੁਰਦੇਵ ਜੀ ਚੜ੍ਹੇ ਨੇ ਧਰਤ ਲੁਕਾਈ ਨੂੰ ਸੋਧਣ ਦੇ ਲਈ। ਧਰਤੀ ਦੇ ਉੱਤੇ ਕੀ ਹੈ? ਨਦੀਆਂ ਨੇ, ਜੰਗਲ ਨੇ, ਬੇਲੇ ਨੇ, ਪਰਬਤ ਨੇ, ਜੀਵ ਜੰਤੂ ਨੇ। ਧਰਤੀ ਉੱਤੇ ਜਿਹੜਾ ਵੀ ਜੀਵਨ ਹੈ, ਉਸ ਜੀਵਨ ਨੂੰ ਸੰਭਾਲਣ ਲਈ ਔਰ ਜਿਹੜਾ ਇਸ ਜੀਵਨ ਨੂੰ ਵਿਗਾੜ ਰਿਹਾ ਹੈ ਉਹਨੂੰ ਜ਼ਿੰਦਗੀ ਦਾ ਰਸਤਾ ਦੇਣ ਲਈ ਗੁਰੂ ਨਾਨਕ ਜੀ ਚੜ੍ਹੇ ਨੇ, ਤਾਂ ਕਿ ਬੰਦੇ ਨੂੰ ਆਪਣੇ ਕਰਤੱਵ ਦਾ ਪਤਾ ਲੱਗ ਜਾਏ। ਉਹ ਜਦੋਂ ਬੰਦਾ ਗਿਆਨ ਤੋਂ ਕੋਰਾ ਹੋ ਜਾਂਦਾ ਹੈ, ਉਦੋਂ ਬੰਦਾ ਸੌਂ ਜਾਂਦਾ ਹੈ। ਹੁਣ ਜਿੰਨਾ ਵੀ ਲੁੱਟੇ ਕੌਣ ਜਾਂਦੇ ਨੇ? ਸੌਂ ਗਿਆ। ਜਿਹੜਾ ਸੌਂ ਗਿਆ ਉਹ ਘਰ ਭੰਨੇ ਜਾਂਦੇ ਨੇ। ਜਿਹੜਾ ਸੌਂ ਗਿਆ ਉੱਥੇ ਚੋਰ ਉਚੱਕਿਆਂ ਦਾ ਆ ਕੇ ਸੌਖਾ ਦਾਅ ਲੱਗ ਜਾਂਦਾ ਹੈ। ਜਿੱਥੇ ਸਮਾਜ ਅਵੇਸਲਾ ਹੋ ਜਾਂਦਾ ਹੈ, ਉੱਥੇ ਇਸ ਤਰ੍ਹਾਂ ਦੀਆਂ ਤਾਕਤਾਂ ਜਿਹੜੀਆਂ ਸਾਡੇ ਵਿਰੋਧ ਵਿੱਚ ਨੇ, ਕੁਦਰਤ ਦੇ ਵਿਰੋਧ ਵਿੱਚ ਨੇ, ਉਹ ਸਿਰ ਚੁੱਕ ਕੇ ਖਾਮੋਸ਼ੀ ਨਾਲ ਅੰਦਰ ਆ ਕੇ ਵੜ ਜਾਂਦੀਆਂ ਨੇ। ਦਾਸ ਨੇ ਜਾਣਨ ਦੀ ਕੋਸ਼ਿਸ਼ ਕੀਤੀ, ਇਹ ਜਿਹੜੀ ਅੱਜ ਆਪਾਂ ਵਿਰੋਧ ਵਿੱਚ ਖੜ੍ਹੇ ਹਾਂ, ਇਹ ਕੀ ਸੁਤੇ ਸਿੱਧ ਹੋ ਗਿਆ, ਇੱਕ ਦਿਨ ਦੀ ਖੇਡ ਹੋ ਗਈ? ਤੇ ਦੱਸ ਰਹੇ ਨੇ ਸਰਦਾਰ ਜਸਪ੍ਰੀਤ ਸਿੰਘ ਹੋਣੀ, ਨਹੀਂ ਜੀ, ਇਹ ਖੇਡ ਬੜੀ ਸਹਿਜ ਨਾਲ ਸ਼ੁਰੂ ਹੋਈ ਹੈ। 2 ਏਕੜ, 4 ਏਕੜ, 10 ਏਕੜ, 15 ਏਕੜ, 20 ਏਕੜ, 24 ਏਕੜ ਕਰਦਿਆਂ ਕਰਦਿਆਂ ਇਹ ਸਿਲਸਿਲਾ ਅੱਗੇ ਨੂੰ ਵਧਿਆ। ਦੇਖੋ ਉਹ ਕਿੰਨੇ ਜਿਨ੍ਹਾਂ ਨੇ ਪੈਰ ਲਾਣੇ ਨੇ, ਉਹਨਾਂ ਦੀਆਂ ਬਿਰਤੀਆਂ ਸਾਡੇ ਤੋਂ ਕਿੰਨਾ ਤੇਜ਼ ਸੋਚਦੇ ਨੇ, ਸਾਨੂੰ ਪਤਾ ਨਹੀਂ ਲੱਗਣ ਦਿੰਦੇ। ਦੂਜਾ ਪਾਸਾ ਆ ਗਿਆ ਜ਼ਮੀਨਾਂ ਵੇਚਣ ਵਾਲਿਆਂ ਦਾ। ਹੁਣ ਪੰਜਾਬ ਦੀ ਉਹ ਧਰਤੀ ਇੱਕ ਬੜਾ, ਆਪਾਂ ਸਾਰੇ ਪਿੰਡਾਂ ਨਾਲ ਜੁੜੇ ਬਹੁਤੇ ਬੈਠੇ ਹਾਂ, ਇੱਕ ਦਾ ਚੇਤਾ ਰੱਖਣਾ, ਪੰਜਾਬ ਦਾ ਜ਼ਿਮੀਂਦਾਰ ਜ਼ਮੀਨ ਨੂੰ ਵੇਚਣ ਕਿਉਂ ਲੱਗ ਪਿਆ? ਇਹ ਨੁਕਤਾ ਹੈ ਮੇਰੀ ਚਰਚਾ ਦਾ ਨਹੀਂ, ਤੁਹਾਡੇ ਸਾਰਿਆਂ ਦੀ ਚਰਚਾ ਦਾ। ਇਹ ਕਮਜ਼ੋਰੀ ਕਿਉਂ ਆ ਗਈ? ਕਿਸਾਨ ਤੇ ਜ਼ਮੀਨ ਨੂੰ ਮਾਂ ਕਹਿੰਦਾ ਸੀ, ਵੇਚਦਾ ਨਹੀਂ ਸੀ, ਖਰੀਦਿਆ ਕਰਦਾ ਸੀ, ਪਰ ਇਹਦੇ 'ਚ ਵੇਚਣ ਦੀ ਚੇਟਕਾ ਕਿੱਥੋਂ ਲੱਗੀ, ਕਿਉਂ ਲੱਗੀ? ਬੜੀ ਖੋਜ ਦਾ ਪੱਖ ਹੈ। ਇਹ ਕੀ ਹੈ? ਇਹ ਤੇ ਬੜੀ ਲੰਮੀ ਚੌੜੀ ਵਿਚਾਰ ਦੀ ਜ਼ਰੂਰਤ ਹੈ। ਆਪਾਂ ਫਿਰ ਉੱਥੇ ਆ ਜਾਈਏ। ਸਾਡੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਾਡੇ ਸਾਹਮਣੇ ਕੀ ਬਚਨ ਕਹੇ ਨੇ? ਉਹਨਾਂ ਨੇ ਸਾਡਾ ਕੁਦਰਤ ਨਾਲ ਵਾਹ ਵਾਸਤਾ ਪਾਇਆ। ਉਹਨਾਂ ਦੇ ਦੋ ਬਚਨ ਜਪਜੀ ਸਾਹਿਬ ਦੀ ਬਾਣੀ 'ਚ ਨੇ। ਉਹਨਾਂ ਨੇ ਜੋ ਸਾਡੇ ਸਾਹਮਣੇ ਸਵਾਲ ਰੱਖੇ ਨੇ, ਉਹ ਦੋ ਸਵਾਲ ਕਿਹੜੇ ਨੇ? ਇਹ ਮਨੁੱਖ ਤੂੰ ਆਪਣੇ ਅੰਦਰ ਸਵਾਲ ਖੜ੍ਹਾ ਕਰ, ਤੂੰ ਸਚਿਆਰ ਕਿਵੇਂ ਬਣ ਸਕਦਾ ਹੈ? ਤੇਰੇ ਅੰਦਰ ਜਿਹੜੀ ਕੂੜ ਦੀ ਕੰਧ ਹੈ, ਇਹ ਕਿਵੇਂ ਟੁੱਟ ਸਕਦੀ ਹੈ? ਜਦੋਂ ਤੱਕ ਬੰਦਾ ਸਚਿਆਰ ਨਹੀਂ ਹੈ, ਜਦੋਂ ਤੱਕ ਬੰਦੇ ਦਾ ਕੂੜ ਨਾਲ ਸੰਬੰਧ ਨਹੀਂ ਟੁੱਟਿਆ, ਉਹ ਬੰਦਾ ਨਾ ਆਪਣੇ ਲਈ ਚੱਜ ਨਾਲ ਜਿਉ ਸਕਦਾ ਹੈ, ਨਾ ਉਹ ਬੰਦਾ ਸਮਾਜ ਲਈ ਜਿਉ ਸਕਦਾ ਹੈ। ਉਹਦੇ ਅੰਦਰ ਸਰਬੱਤ ਦੇ ਭਲੇ ਦਾ ਸੰਕਲਪ ਹੀ ਪੈਦਾ ਨਹੀਂ ਹੋ ਸਕਦਾ। ਇਹ ਗੱਲ ਦਾ ਖਿਆਲ ਕਰਨਾ, ਸਚਿਆਰ ਮਨੁੱਖ ਹੀ ਸੰਘਰਸ਼ ਦੇ ਜਨਮਦਾਤਾ ਹੁੰਦੇ ਨੇ, ਸਚਿਆਰ ਮਨੁੱਖ ਹੀ ਜ਼ੁਲਮ ਦੇ ਸਾਹਮਣੇ ਵੰਗਾਰ ਬਣ ਕੇ ਖੜ੍ਹਦੇ ਨੇ। ਇਸੇ ਲਈ ਗੁਰਦੇਵ ਨੇ ਦੋ ਸਵਾਲ ਖੜ੍ਹੇ ਕਰਕੇ ਉਹਨਾਂ ਨੇ ਸਚਿਆਰ ਮਨੁੱਖ ਪੈਦਾ ਕਰਨ ਦੇ ਲਈ ਇੱਕ ਮਾਹੌਲ ਸਿਰਜਿਆ ਤੇ ਆਪਣੇ ਕਰਤੱਵ ਦੀ ਪੂਰਤੀ ਕੀਤੀ। ਆਪਾਂ ਸਵਾਲ ਜਾਣਦੇ ਹਾਂ ਜਪੁਜੀ ਸਾਹਿਬ ਦੀ ਪਾਵਨ ਬਾਣੀ ਵਿੱਚ, ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਲ। ਅੱਜ ਇਹਨਾਂ ਦੋ ਸਵਾਲਾਂ ਨੂੰ ਅੱਗੇ ਰੱਖ ਕੇ ਅਸੀਂ ਆਪਣੀ ਜ਼ਿੰਦਗੀ ਦੀ ਤਿਆਰੀ ਕਰਨੀ ਆ। ਇਹਨਾਂ ਸਵਾਲਾਂ ਦੇ ਉੱਤਰ ਜੋ ਗੁਰਦੇਵ ਨੇ ਦਿੱਤੇ ਨੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਰੱਬ ਦੀ ਰਜ਼ਾ ਵਿੱਚ ਤੁਰੇ ਤੋਂ ਬਗੈਰ ਨਾ ਮੈਨੂੰ ਆਪਣੀ ਜ਼ਿੰਦਗੀ ਦੇ ਸੱਚ ਦਾ ਪਤਾ ਲੱਗੇਗਾ, ਨਾ ਮੈਨੂੰ ਕੁਦਰਤ ਦੀ ਰਖਵਾਲੀ ਦਾ ਪਤਾ ਲੱਗੇਗਾ, ਨਾ ਮੈਨੂੰ ਸਿਧਾਂਤ ਦੀ ਪੈਰਵਾਈ ਦਾ ਪਤਾ ਲੱਗੇਗਾ, ਨਾ ਮੈਂ ਇਨਸਾਨੀਅਤ ਗੁਣਾਂ ਨਾਲ ਭਰ ਕੇ ਅੱਗੇ ਆ ਕੇ ਕੰਮ ਕਰਾਂਗਾ। ਮੇਰੇ ਅੰਦਰੋਂ ਕੂੜ ਦੀ ਕੰਧ, ਉਹ ਲੋਭ ਲਾਲਚ ਦੀ ਕੰਧ, ਜਿਹੜਾ ਸਾਡੇ ਅੰਦਰ ਸਾਰਿਆਂ ਤੋਂ ਭੈੜੀ ਚੀਜ਼ ਬਣ ਕੇ ਸਾਡੇ ਅੰਦਰ ਕੁੱਤਾ ਬਣ ਕੇ ਭੌਂਕ ਰਿਹਾ ਹੈ। ਅੰਦਰ ਲੋਭ ਭੌਂਕੇ ਨਿਤ ਕੁੱਤਾ, ਅੰਦਰ ਲੋਭ ਭੌਂਕੇ ਨਿਤ ਕੁੱਤਾ। ਸਾਡੇ ਅੰਦਰ ਲੋਭ ਦਾ ਕੁੱਤਾ ਸਾਰਿਆਂ 'ਚ ਹੀ ਭੌਂਕ ਰਿਹਾ ਹੈ। ਉਹ ਕੋਈ ਦੁਨੀਆ ਦਾ ਬੰਦਾ ਨਹੀਂ ਜਿਹਦੇ ਅੰਦਰ ਕੁੱਤਾ ਨਹੀਂ ਭੌਂਕ ਰਿਹਾ। ਉਹ ਮੇਰੇ ਅੰਦਰ ਲੋਭ ਹੈ ਤੇ ਲੋਭ ਖਾਤਰ ਬੰਦਾ ਕੀ ਨਹੀਂ ਕਰਦਾ। ਬਾਣੀ ਕਹਿੰਦੀ ਲੋਭੀ ਕਾ ਵਸਾਹ ਨਾ ਕੀਜੈ ਜੇਕਰ ਪਾਰ ਵਸਾਏ। ਜਿਹੜਾ ਬੰਦਾ ਲੋਭੀ ਹੈ ਉਹਦਾ ਕਦੇ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ। ਸਾਨੂੰ ਇਹ ਬੜਾ ਸੁਚੇਤ ਹੋ ਕੇ ਰਹਿਣਾ ਪਏਗਾ। ਲੋਭੀ ਪਤਾ ਨਹੀਂ ਆਪ ਕਿੱਥੇ ਡੁੱਬੇਗਾ, ਸਮਾਜ ਕਿੱਥੇ ਡੁੱਬੇਗਾ। ਤੇ ਅੱਜ ਸਾਡੇ ਆਲੇ ਦੁਆਲੇ ਲੋਭੀਆਂ ਦੇ ਝੁੰਡ ਸਾਨੂੰ ਦਿਖਾਈ ਦੇ ਰਹੇ ਨੇ। ਆਓ ਅੱਗੇ ਚੱਲੀਏ। ਗੁਰਦੇਵ ਗੁਰੂ ਨਾਨਕ ਜੀ ਦਾ ਇੱਕ ਬਚਨ ਹੈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਹੁਣ ਜੋ ਉਹਨਾਂ ਨੇ ਜਦੋਂ ਰੱਬ ਦੀ ਗੱਲ ਕੀਤੀ, ਪ੍ਰਭੂ ਜੀ ਦੀ ਗੱਲ ਕੀਤੀ, ਤੇ ਉਹਨਾਂ ਨੇ ਰੱਬ ਨੂੰ ਕਿੱਥੇ ਵੇਖਿਆ? ਉਹਨਾਂ ਨੂੰ ਕੁਦਰਤ ਵਿੱਚ ਵੇਖ ਕੇ ਗੱਲ ਕੀਤੀ ਕਿ ਪ੍ਰਮਾਤਮਾ ਕੁਦਰਤ ਵਿੱਚ ਵੱਸਦਾ ਹੈ। ਤੇ ਉਹਨੇ ਆਪਣੇ ਸੇਵਕਾਂ ਨੂੰ ਕੁਦਰਤ ਦੇ ਨਾਲ ਤੁਰਨ ਵਾਲੀ ਜ਼ਿੰਦਗੀ ਦਿੱਤੀ ਕਿ ਤੂੰ ਕੁਦਰਤ ਨੂੰ ਸਮਝਣਾ ਹੈ, ਕੁਦਰਤ ਨੂੰ ਜਾਣਨਾ ਹੈ, ਤੂੰ ਰੱਬ ਤੇ ਕੁਦਰਤ ਨੂੰ ਅੱਡ ਅੱਡ ਕਰਕੇ ਨਹੀਂ ਦੇਖਣਾ। ਇਹ ਵਿਚਾਰ ਗੁਰੂ ਨਾਨਕ ਜੀ ਦੇ ਨੇ। ਅਸੀਂ ਕੁਦਰਤ ਨੂੰ ਵੱਖਰਾ ਕਰਕੇ ਨਹੀਂ ਵੇਖਦੇ, ਪਰਮਾਤਮਾ ਨੂੰ ਵੱਖਰਾ ਕਰਕੇ ਨਹੀਂ ਵੇਖਦੇ। ਅਸੀਂ ਤੇ ਉਸ ਰੱਬ ਦੀ ਪੁਜਾਰੀ ਹਾਂ ਜਿਹੜਾ ਜਲ, ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ। ਜੋ ਪ੍ਰਮਾਤਮਾ ਜਲ ਵਿੱਚ ਹੈ, ਥਲ ਵਿੱਚ ਹੈ, ਵਣਾਂ ਵਿੱਚ ਹੈ, ਅਸੀਂ ਉਸ ਰੱਬ ਦੇ ਉਪਾਸ਼ਕ ਹਾਂ ਤੇ ਉਸ ਰੱਬ ਦੇ ਉਪਾਸ਼ਕ ਦੇ ਤੌਰ ਤੇ ਸਾਨੂੰ ਸੋਚਣਾ ਪਏਗਾ। ਹੁਣ ਜਲ ਦੇ ਜੀਵਾਂ ਬਾਰੇ ਸੋਚਣਾ ਪਏਗਾ, ਥਲ ਦੇ ਜੀਵਾਂ ਬਾਰੇ ਸੋਚਣਾ ਪਏਗਾ, ਸਾਨੂੰ ਧਰਤੀ ਦੇ ਜੀਵਾਂ ਬਾਰੇ, ਵਣਾਂ ਵਿੱਚ ਵਸਦੇ ਜੀਵਾਂ ਬਾਰੇ ਸੋਚਣਾ ਪਏਗਾ। ਸਾਡੇ ਅੰਦਰ ਏਡੀ ਵੱਡੀ ਚੇਤਨਾ ਚਾਹੀਦੀ ਹੈ ਕਿ ਅਸੀਂ ਆਪਣੇ ਆਪੇ ਨੂੰ ਇੰਨਾ ਯੋਗ ਬਣਾ ਸਕੀਏ। ਇਸ ਲਈ ਕਰਨਾ ਕੀ ਪਏਗਾ? ਬਾਣੀ ਦੇ ਬਚਨ ਨੇ, ਹੇ ਮਨੁੱਖ ਤੂੰ ਅਨ ਦਿਨ ਜਾਗ, ਤੂੰ ਦਿਨ ਤੇ ਰਾਤ ਨੂੰ ਜਾਗਣਾ ਪਏਗਾ। ਅਨ ਦਿਨ ਜਾਗ, ਹਰ ਚੇਤ, ਆਪਣੇ ਅੰਦਰ ਜਿਹੜੀ ਚੇਤਨਾ ਹੈ 24 ਘੰਟੇ ਤੇਰੇ ਕੋਲ ਚੇਤਨਾ ਚਾਹੀਦੀ ਹੈ। ਇਹ ਨਹੀਂ ਹੈ ਕਿ ਅਸੀਂ ਉਦੋਂ ਜਾਗੀਏ ਜਦੋਂ ਸਾਡੇ ਸਿਰ ਤੇ ਕੋਈ ਬਿੱਜ ਡਿੱਗਦੀ ਹੈ। ਵੈਸੇ ਬਾਬਾ ਕਬੀਰ ਜੀ ਕਹਿੰਦੇ ਨੇ, ਕਹੋ ਕਬੀਰ ਸੂਤਾ ਨਰ ਜਾਗੇ, ਕਹੋ ਕਬੀਰ ਸੂਤਾ ਨਰ ਜਾਗੇ, ਜਮ ਕਾ ਡੰਡ ਮੂੰਡ ਪਰ ਲਾਗੇ। ਜਦੋਂ ਸਾਡੇ ਸਿਰ ਤੇ ਕੋਈ ਮੌਤ ਦਾ ਖਤਰਾ ਇੱਦਾਂ ਦਾ ਆ ਜਾਂਦਾ ਹੈ, ਉਦੋਂ ਆਪਾਂ ਜਾਗ ਪੈਂਦੇ ਹਾਂ। ਇਲਾਕਾ ਕੋਈ ਚਮਕੌਰ ਸਾਹਿਬ ਦਾ ਹੋ ਸਕਦਾ ਹੈ, ਇਲਾਕਾ ਮਾਤੇਵਾੜੇ ਦਾ ਹੋ ਸਕਦਾ ਹੈ, ਇਲਾਕਾ ਜੀਰੇ ਦਾ ਹੋ ਸਕਦਾ ਹੈ, ਇਲਾਕਾ ਕਿਸੇ ਹੋਰ ਪਾਸੇ ਦਾ ਹੋ ਸਕਦਾ ਹੈ। ਸਾਡੀ ਜਾਗ ਹਮੇਸ਼ਾ ਦੁਸ਼ਮਣ ਦੀ ਸੱਟ ਪੈਣ ਤੋਂ ਬਾਅਦ ਅਸੀਂ ਜਾਗਦੇ ਹਾਂ। ਅਸੀਂ 24 ਘੰਟੇ ਜਾਗ ਕੇ ਜ਼ਿੰਦਗੀ ਜਿਊਣੀ ਆਪਾਂ, ਤਾਂ ਜਾ ਕੇ ਆਪਾਂ ਬਚ ਸਕਾਂਗੇ। ਇਹ ਗੱਲ, ਇਹ ਫਿਕਰਾ ਧਿਆਨ 'ਚ ਰੱਖ ਲੈਣਾ। ਦੁਸ਼ਮਣ ਬਾਤ ਕਰੇ, ਦੁਸ਼ਮਣ ਬਾਤ ਕਰੇ ਅਣਹੋਣੀ। ਜਿਹੜਾ ਕੁਦਰਤ ਦਾ ਵਿਰੋਧੀ ਹੈ, ਮਨੁੱਖਤਾ ਦਾ ਵਿਰੋਧੀ ਹੈ, ਉਹਨੇ ਹਮੇਸ਼ਾ ਉਹ ਗੱਲਾਂ ਕਰਨੀਆਂ ਨੇ ਜਿਹੜੀਆਂ ਸਾਡੇ ਖਵਾਬ ਵਿੱਚ ਵੀ ਨਹੀਂ ਹੁੰਦੀਆਂ, ਜਿਹੜੀਆਂ ਆਪਾਂ ਸੋਚ ਵੀ ਨਹੀਂ ਸਕਦੇ। ਇਹਦੇ ਵਾਸਤੇ ਚੇਤਨਾ ਹੀ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਗੁਰੂ ਨਾਨਕ ਸੱਚੇ ਪਿਤਾ ਦੇ ਬਚਨ ਜਿਹੜੇ ਆਪਾਂ ਉਹਨਾਂ ਦੀ ਬਾਣੀ 'ਚੋਂ ਪੜ੍ਹਦੇ ਹਾਂ ਕਿ ਅੱਗੋਂ ਦੇ ਜੇ ਚੇਤੀਐ, ਅੱਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲੇ ਸਜਾਏ। ਜੇ ਸਮੇਂ ਤੋਂ ਪਹਿਲਾਂ ਜਾਗ ਕੇ ਜ਼ਿੰਦਗੀ ਜਿਊਣੀ ਸ਼ੁਰੂ ਕਰੀਏ ਤਾਂ ਭਲਿਓ ਇਹ ਜਿਹੜੀਆਂ ਸਜ਼ਾ ਅਸੀਂ ਵਰਤਮਾਨ ਵਿੱਚ ਭੋਗ ਰਹੇ ਹਾਂ, ਇਹਨਾਂ ਸਜ਼ਾਵਾਂ ਤੋਂ ਬਚਿਆ ਜਾ ਸਕਦਾ ਹੈ। ਅੱਜ ਜਦੋਂ ਇਤਿਹਾਸ ਨੂੰ ਜਾਣਨਾ ਚਾਹੁੰਦੇ ਹਾਂ, ਸਾਡੇ ਗੁਰੂਆਂ ਨੇ ਕੁਦਰਤ ਨਾਲ ਜੁੜ ਕੇ ਜ਼ਿੰਦਗੀ ਜਿਊਣ ਵਾਲੇ ਮਨੁੱਖ ਪੈਦਾ ਕੀਤੇ ਨੇ। ਉਹਨਾਂ ਨੇ ਰੱਬ ਨਾਲ ਜੁੜ ਕੇ ਸਾਨੂੰ ਸਿੱਖੀ ਦਿੱਤੀ ਹੈ। ਉਹਨਾਂ ਨੇ ਇਹੋ ਜਿਹਾ ਮਨੁੱਖ ਪੈਦਾ ਕੀਤਾ ਜਿਹੜਾ ਨਾ ਕੁਦਰਤ ਨੂੰ ਛੱਡ ਸਕਦਾ ਹੈ, ਨਾ ਰੱਬ ਨੂੰ ਛੱਡ ਸਕਦਾ ਹੈ। ਅੱਜ ਅਸੀਂ ਕੁਦਰਤ ਨੂੰ ਵੀ ਛੱਡ ਗਏ ਹਾਂ ਤੇ ਰੱਬ ਨੂੰ ਵੀ ਛੱਡ ਗਏ ਹਾਂ। ਅੱਜ ਅਸੀਂ ਵੱਲ ਮਾਰ ਕਿੱਥੋਂ ਪੈ ਰਹੀ ਹੈ, ਕਦੀ ਆਪਣੇ ਮਨਾਂ ਨੂੰ ਪੜ੍ਹ ਕੇ ਦੇਖੀਏ। ਅੱਜ ਰੱਬ ਨੂੰ ਅਸੀਂ ਮੰਨਣ ਲਈ ਬਹੁਤੇ ਤਿਆਰ ਨਹੀਂ ਹੋ ਰਹੇ। ਅੱਜ ਕੁਦਰਤ ਦੀ ਸਾਨੂੰ ਸਮਝ ਨਹੀਂ ਆ ਰਹੀ। ਅਸੀਂ ਆਪਣੇ ਸਵਾਰਥਾਂ ਵਾਲੇ ਪਾਸੇ ਵੱਧ ਗਏ ਹਾਂ। ਤੇ ਸਾਡੇ ਗੁਰੂਆਂ ਦਾ ਪੂਰੇ ਦਾ ਪੂਰਾ ਜੀਵਨ ਜਿਹੜਾ ਹੈ ਇਹ ਕੁਦਰਤ ਔਰ ਰੱਬ ਦੇ ਚੁਗਿਰਦੇ ਵਿੱਚ ਹੈ। ਉਹਨਾਂ ਦੀ ਗੱਲ ਕਰਦੇ ਹਾਂ, ਉਹਨਾਂ ਨੇ ਸਿੱਖੀ ਨੂੰ ਜਨਮ ਦਿੱਤਾ, ਸਿੱਖੀ ਦੀ ਪਰਵਰਿਸ਼ ਕੀਤੀ। ਉਹਨਾਂ ਨੇ ਦਸਾਂ ਜਾਮਿਆਂ ਦੇ ਅੰਦਰ ਇਹੀ ਕਰਤੱਵ ਉਹਨਾਂ ਨੇ ਨਿਭਾਏ ਤੇ ਨਿਭਾ ਕੇ ਉਹਨਾਂ ਨੇ ਸਾਡੇ ਅੰਦਰ ਇੱਕ ਪੈਗਾਮ ਦਿੱਤਾ, ਇਹ ਰਾਹ ਤੇ ਤੁਰਿਆ ਕਿਵੇਂ ਜਾ ਸਕਦਾ ਹੈ।
ਅੱਜ ਵੀ ਆਪਾਂ ਤੁਰਨ ਲੱਗੇ ਹਾਂ। ਇਹ ਤੁਰਨਾ ਸਾਡਾ ਬੜਾ ਸਿੜ ਦਾ ਕੰਮ ਹੈ। ਸੰਘਰਸ਼ ਦਾ ਨਾਮ ਲੈਣਾ ਬੜਾ ਸੌਖਾ ਹੈ, ਪਰ ਸੰਘਰਸ਼ ਜਿਹੜੇ ਲੜਦੇ ਨੇ ਉਹਨਾਂ ਨੂੰ ਹੀ ਪਤਾ ਹੈ ਕਿ ਸੰਘਰਸ਼ ਦਾ ਆਦਿ ਤੇ ਹੁੰਦਾ ਹੈ, ਪਰ ਸੰਘਰਸ਼ ਦਾ ਕੋਈ ਅੰਤ ਨਹੀਂ ਹੁੰਦਾ। ਸੰਘਰਸ਼ ਦਾ ਆਦਿ ਹੁੰਦਾ ਹੈ, ਸੰਘਰਸ਼ ਦਾ ਅੰਤ ਨਹੀਂ ਹੁੰਦਾ। ਇਹ ਸੰਘਰਸ਼ ਤਾਂ ਲਗਾਤਾਰ ਚੱਲਦੇ ਰਹਿੰਦੇ ਨੇ। ਅੱਜ ਆਪਾਂ ਇਹ ਗੱਲ ਨੂੰ ਮੰਨ ਕੇ ਤੁਰਨਾ ਪਏਗਾ। ਸਾਨੂੰ ਸੰਘਰਸ਼ ਦਿੱਤਾ ਜ਼ਿੰਦਗੀ ਨੂੰ ਸਵਾਰਨ ਦਾ, ਕੁਦਰਤ ਨੂੰ ਸੰਭਾਲਣ ਦਾ। ਅੱਜ ਇਸ ਸੰਘਰਸ਼ ਨੂੰ ਅਸੀਂ ਦੇਖਦੇ ਹਾਂ ਕਿ ਦੁਸ਼ਮਣ ਸਾਡੇ ਬੜਾ ਨੇੜੇ ਆ ਗਿਆ ਹੈ, ਘੇਰਾ ਕਿੱਥੇ ਕਿੱਥੇ ਪਾ ਰਹੇ। ਉਹ ਨਾ ਸਾਡੇ ਇਤਿਹਾਸਕ ਥਾਵਾਂ ਨੂੰ ਛੱਡ ਰਿਹਾ ਹੈ, ਨਾ ਸਾਡਾ ਕੁਦਰਤ ਦੇ ਇਲਾਕੇ ਨੂੰ ਛੱਡ ਰਿਹਾ ਹੈ। ਉਹ ਨੇੜੇ ਨੇੜੇ ਘੁੰਮ ਕੇ ਸਾਨੂੰ ਘੇਰੀ ਤੁਰਿਆ ਜਾ ਰਿਹਾ। ਸਰਕਾਰਾਂ ਸਾਡੇ ਕੋਲ ਕੁਦਰਤ ਨੂੰ ਛੱਡ ਕੇ ਜ਼ਿੰਦਗੀ ਜਿਊਣ ਵਾਲੇ ਲੋਕਾਂ ਦੀਆਂ ਨੇ। ਕਦੇ ਸਰਕਾਰਾਂ ਨੂੰ ਹੈ ਤੇ ਸਾਡੀਆਂ ਨੇ, ਪਰ ਕਿੰਨੇ ਕੁ MLA ਨੇ ਜਿਹੜੇ ਕੁਦਰਤ ਨੂੰ ਜਾਣਦੇ ਨੇ, ਕਿੰਨੇ ਕੁ MLA ਨੇ ਜਿਹੜੇ ਰੱਬ ਨੂੰ ਜਾਣਦੇ ਨੇ, ਕਿੰਨੇ ਕੁ ਦੀ ਇਮਾਨਦਾਰੀ ਬਰਕਰਾਰ ਹੈ। ਅੱਜ ਸਾਨੂੰ ਦੇਖਣਾ ਪਏਗਾ, ਭਾਵੇਂ ਬੀਤੀਆਂ ਸਰਕਾਰਾਂ ਨੇ, ਭਾਵੇਂ ਅੱਜ ਦੀ ਸਰਕਾਰ ਹੈ, ਆਉਣ ਵਾਲੇ ਕੱਲ੍ਹ ਨੂੰ ਕੀ ਹੋਏਗਾ ਤੁਸੀਂ ਅਸੀਂ ਕੋਈ ਨਹੀਂ ਜਾਣਦੇ ਕਿ ਵਾਕਿਆ ਹੀ ਅਸੀਂ ਜਿਹੜੀ ਲੜਾਈ ਲੜ ਰਹੇ ਹਾਂ ਇਹਦੇ ਹਾਣ ਦੇ ਬੰਦੇ ਪੈਦਾ ਕਰ ਸਕਾਂਗੇ ਕਿ ਨਹੀਂ ਕਰ ਸਕਾਂਗੇ। ਇਸ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਪਾਵਨ ਧਰਤੀ, ਜਿਸ ਧਰਤੀ ਉੱਤੇ ਗੁਰੂ ਜੀ ਨੇ ਇੱਕ ਸੰਘਰਸ਼ ਲੜਿਆ, ਲੜਾਈ ਲੜੀ, ਜਿਹਨੂੰ ਚਮਕੌਰ ਦਾ ਯੁੱਧ ਕਹਿੰਦੇ ਆ। ਲੜਾਈ ਕਿਉਂ ਲੜੀ? ਲੜਾਈ ਮਗਰ ਗੁਰਦੇਵ ਦਾ ਕੋਈ ਆਪਣਾ ਸਵਾਰਥ ਹੈ? ਬਿਲਕੁਲ ਕੋਈ ਸਵਾਰਥ ਨਹੀਂ ਹੈ। ਉਹ ਲੜਾਈ ਸਮਾਜ ਨੂੰ ਬਚਾਉਣ ਦੇ ਲਈ, ਉਹਨਾਂ ਮਾਰੂ ਤਾਕਤਾਂ ਤੋਂ ਬਚਾਉਣ ਲਈ ਹੈ ਜਿਹੜੀਆਂ ਮਾਰੂ ਤਾਕਤਾਂ ਇਨਸਾਨੀ ਜ਼ਿੰਦਗੀ ਦੇ ਹੱਕਾਂ ਤੇ ਛਾਪੇ ਤੇ ਡਾਕੇ ਮਾਰ ਕੇ ਮਨੁੱਖ ਦੀ ਜ਼ਿੰਦਗੀ ਨੂੰ ਹਮੇਸ਼ਾ ਦੁਸ਼ਵਾਰੀਆਂ ਦੇ ਡੂੰਘੀਆਂ ਖੱਡਾਂ ਸੁੱਟਣ ਦੇ ਲਈ ਦਿਨ ਰਾਤ ਕੰਮ ਕਰ ਰਹੀਆਂ ਸਨ। ਭਾਵੇਂ ਮੁਗਲ ਸ਼ਕਤੀਆਂ ਨੇ, ਭਾਵੇਂ ਪਹਾੜੀ ਸ਼ਕਤੀਆਂ ਨੇ, ਭਾਵੇਂ ਕੋਈ ਤਾਕਤ ਸੀ, ਉਹਨਾਂ ਸਾਰੀਆਂ ਤਾਕਤਾਂ ਦੇ ਰੂਬਰੂ ਹੋਣ ਦੇ ਲਈ ਜਿਹੜੀ ਗੱਲ ਪਹਿਲੇ ਜਾਮੇ ਚੋਂ ਗੁਰੂ ਨਾਨਕ ਜੀ ਨੇ ਸ਼ੁਰੂ ਕੀਤੀ, ਚੜਿਆ ਸੋਧਣ ਧਰਤ ਲਕਾਈ ਦਾ ਬਿਗਲ ਵਜਾਇਆ, ਉਹ ਧਰਤ ਲਕਾਈ ਨੂੰ ਸੋਧਣ ਦੇ ਲਈ ਪੰਚਮ ਪਾਤਸ਼ਾਹ ਨੂੰ ਸ਼ਹਾਦਤ ਦੇਣੀ ਪਈ, ਛੇਵੇਂ ਪਾਤਸ਼ਾਹ ਨੂੰ ਜੰਗਾਂ ਲੜਨੀਆਂ ਪਈਆਂ। ਉਹ ਅੱਗੇ ਚੱਲਦੇ ਹਾਂ, ਸੱਤਵੇਂ ਪਾਤਸ਼ਾਹ ਨੂੰ 2200 ਘੋੜਾ ਸਵਾਰ ਰੱਖਣਾ ਪਿਆ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਇਨਸਾਨੀਅਤ ਜ਼ਿੰਦਗੀ ਨੂੰ ਬਚਾਉਣ ਦੇ ਲਈ ਸਮੇਂ ਦੇ ਜਰਵਾਣਿਆਂ ਨਾਲ ਟੱਕਰ ਲੈ ਕੇ ਆਪਣੇ ਸੀਸ ਦਾ ਬਲੀਦਾਨ ਦੇਣ ਦੇ ਲਈ ਉਹਨਾਂ ਨੂੰ ਅੱਗੇ ਆ ਕੇ ਮਹਾਨ ਸੇਵਾ ਕਰਨ ਲਈ ਆਪਣੇ ਆਪ ਨੂੰ ਪੇਸ਼ ਕਰਨਾ ਪਿਆ। ਤੇ ਦਸਵੇਂ ਜਾਮੇ ਦੇ ਅੰਦਰ ਉਹਨਾਂ ਨੇ ਸਮਾਜ ਨੂੰ ਜਗਾਉਣ ਦੇ ਲਈ ਰਣਜੀਤ ਨਗਾਰਾ ਬਣਾਇਆ ਤੇ ਨਗਾਰਾ ਬਣਾ ਕੇ ਸਮਾਜ ਅੰਦਰ ਚੇਤਨਾ ਪੈਦਾ ਕੀਤੀ, ਉਹ ਤਰ੍ਹਾਂ ਦੀ ਤਾਕਤ ਪੈਦਾ ਕੀਤੀ ਜਿਹੜੀਆਂ ਭਵਿੱਖ ਦੀਆਂ ਸਾਰੀਆਂ ਦੁਸ਼ਵਾਰੀਆਂ ਸਾਹਮਣੇ ਖੜ੍ਹੇ ਹੋ ਕੇ ਵੰਗਾਰਾਂ ਦੇ ਸਕੇ। ਅੱਜ ਸਾਨੂੰ ਸਮਝਣਾ ਪਏਗਾ ਕਿ ਸਮਾਂ ਜਦੋਂ ਮੁਸ਼ਕਲ ਦਾ ਆਉਂਦਾ ਹੈ ਉਦੋਂ ਕੋਈ ਕੋਈ ਮਰਦ ਅੱਗੇ ਆਉਂਦਾ ਹੈ ਜਿਹੜਾ ਨਾਲ ਖੜਦਾ ਹੈ। ਤੇ ਆਪਣਾ ਇਲਾਕਾ ਬੜਾ ਭਾਗਾਂ ਵਾਲਾ ਹੈ, ਜਿੱਥੇ ਸਾਨੂੰ ਉਹਨਾਂ ਲੋਕਾਂ ਦੇ ਇਤਿਹਾਸ ਮਿਲਦੇ ਨੇ ਜਿਹੜੇ ਉਸ ਸਮੇਂ ਵੀ ਗੁਰੂ ਨਾਲ ਖੜੇ, ਜਦੋਂ ਆਮ ਹਾਲਤਾਂ ਵਿੱਚ ਸਾਰੇ ਸਾਥ ਛੱਡ ਕੇ ਭੱਜ ਜਾਣ ਵਾਲੀ ਅਵਸਥਾ ਵਿੱਚ ਹੋਇਆ ਕਰਦੇ ਨੇ। ਤੇ ਗੁਰਦੇਵ ਨੇ 40 ਸਿੱਖਾਂ ਦੇ ਨਾਲ, ਸਿੰਘਾਂ ਦੇ ਨਾਲ ਉਹ ਲੜਾਈ ਲੜੀ, ਜਿਹੜੀ ਲੜਾਈ ਨੂੰ ਸੰਸਾਰ ਦੀ ਨਿਵੇਕਲੀ ਲੜਾਈ ਦੇ ਤੌਰ ਤੇ ਜਾਣਿਆ ਜਾਂਦਾ ਹੈ। ਜਿਸ ਲੜਾਈ ਦੇ ਅੰਦਰ ਉਹਨਾਂ ਨੇ ਆਪਣੇ ਦੋ ਸੁਪੁੱਤਰ ਮੈਦਾਨੀ ਜੰਗ ਦੇ ਅੰਦਰ ਸ਼ਹੀਦ ਕਰਵਾ ਕੇ ਸੰਸਾਰ ਦੇ ਇੱਕ ਅਲੋਕਾਰੀ ਬਾਪ ਹੋਣ ਦਾ ਉਹਨਾਂ ਨੇ ਆਪਣੇ ਰੁਤਬੇ ਤੇ ਮਾਣ ਨੂੰ ਸੰਸਾਰ ਦੀ ਧਰਤੀ ਤੇ ਉਜਾਗਰ ਕੀਤਾ ਕਿ ਦੱਸਿਆ ਕਿ ਭਾਗਾਂ ਵਾਲਿਓ, ਜਿੱਦਣ ਤੁਸੀਂ ਸਮਾਜ ਦੇ ਸੁਧਾਰ ਦੇ ਲਈ ਬਦੀ ਨਾਲ ਲੜਨ ਚੱਲੋਗੇ, ਉਦਣ ਤੁਹਾਨੂੰ ਆਪਣੇ ਪੁੱਤ ਵੀ ਵਾਰਨੇ ਪੈਣਗੇ। ਇਹ ਮਤ ਸੋਚਣਾ ਕਿ ਇਕੱਲੀ ਦੂਜਿਆਂ ਦੇ ਪੁੱਤਾਂ ਨਾਲ ਲੜਾਈ ਲੜੀ ਜਾ ਸਕੇਗੀ। ਇਹ ਮਤ ਸੋਚਣਾ ਤੁਸੀਂ ਕੇਵਲ ਦੂਜਿਆਂ ਦੇ ਮੋਢਿਆਂ ਤੇ ਬੰਦੂਕਾਂ ਚੁਕਵਾ ਕੇ ਸੰਘਰਸ਼ ਲੜ ਸਕੋਗੇ। ਆਪਣੇ ਧੀਆਂ ਪੁੱਤਾਂ ਨੂੰ ਵੀ ਲੜਾਈ ਦੇ ਮੈਦਾਨ ਦਾ ਹਿੱਸਾ ਬਣਾਉਣਾ ਪਏਗਾ, ਕੁਰਬਾਨੀ ਦੇ ਰਾਹ ਤੇ ਤੋਰਨਾ ਪਏਗਾ, ਤਾਂ ਜਾ ਕੇ ਇਹ ਲੜਾਈਆਂ ਲੜੀਆਂ ਜਾਣਗੀਆਂ। ਤੇ ਉਸ ਸਮੇਂ ਇੱਕ ਚੀਜ਼ ਸਾਰਿਆਂ ਤੋਂ ਮਹੱਤਵਪੂਰਨ ਸਾਹਮਣੇ ਆਈ ਕਿ ਜਾਗਦੇ ਹੋਏ ਮਨੁੱਖ ਜਿਹੜੇ ਤਿਆਰ ਕੀਤੇ ਸਨ, ਉਹਨਾਂ ਨੇ ਦੇਖਿਆ ਵਕਤ ਕੀ ਮੰਗ ਕਰਦਾ ਹੈ। ਉਹ ਚੋਂ ਹੀ ਪੰਜ ਨਿਕਲਦੇ ਨੇ ਜਿਹੜੇ ਗੁਰੂ ਜੀ ਨੂੰ ਆਦੇਸ਼ ਦਿੰਦੇ ਨੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਆਦੇਸ਼ ਦਿੰਦੇ ਹਾਂ ਕਿ ਚਮਕੌਰ ਦੀ ਗੜ੍ਹੀ ਛੱਡ ਜਾਓ, ਤਾਂ ਕਿ ਭਵਿੱਖ ਦੀਆਂ ਲੜਾਈਆਂ ਦੇ ਲਈ ਅਗਲੀ ਤਿਆਰੀ ਗੁਰੂ ਤੋਂ ਬਗੈਰ ਕੋਈ ਨਹੀਂ ਕਰਵਾ ਸਕਦਾ। ਤੇ ਗੁਰਦੇਵ ਉਸ ਆਦੇਸ਼ ਨੂੰ ਮੰਨ ਕੇ ਅੱਗੇ ਨਿਕਲਦੇ ਨੇ। ਆਓ ਅਸੀਂ ਗੁਰਦੇਵ ਨੇ ਸਾਨੂੰ ਜਿਹੜੇ ਪੈਂਤੜੇ ਦਿੱਤੇ ਨੇ, ਉਹਨਾਂ ਪੈਂਤੜਿਆਂ ਨੂੰ ਸਮਝੀਏ, ਆਪਣੇ ਕਰਤੱਵ ਨੂੰ ਸਮਝੀਏ। ਅੱਜ ਇੱਥੇ ਲੰਮੀ ਵਿਉਂਤਬੰਦੀ ਦੀ ਲੋੜ ਹੈ। ਸਰਦਾਰ ਜਸਕੀਰਤ ਸਿੰਘ ਜੀ ਖੜੇ ਨੇ। ਇਹ ਨੌਜਵਾਨ ਕਿੰਨਿਆਂ ਸਾਲਾਂ ਤੋਂ ਲੜ ਰਹੇ। ਕਦੀ ਇਹ ਭਾਰਤੀ ਚੋਣ ਸਿਸਟਮ ਦੇ ਪ੍ਰਬੰਧ ਨੂੰ ਸੁਧਾਰਨ ਵਾਸਤੇ ਲੜਾਈ ਲੜ ਰਹੇ ਪੂਰੇ ਦੇਸ਼ ਪੱਧਰ ਦੇ ਉੱਤੇ ਕਿ ਜਿਹੜਾ ਸਾਡਾ ਵੋਟ ਤੰਤਰ ਹੈ, ਕਿਸ ਤਰ੍ਹਾਂ ਦੀਆਂ ਹੇਰਾ ਫੇਰੀਆਂ ਹੁੰਦੀਆਂ ਨੇ, ਕਿਵੇਂ ਜ਼ਾਲਮ ਲੋਕ ਅੱਗੇ ਆ ਕੇ ਕਿੰਨੇ ਅਪਰਾਧੀ ਨੇ, ਕਿੰਨੀ ਕਿੰਨੀ ਜਾਇਦਾਦ ਹੈ, ਕਿੰਨਿਆਂ ਤੇ ਮੁਕੱਦਮੇ ਚੱਲ ਰਹੇ ਨੇ, ਕਿੰਨੇ ਡਾਕੂ ਬਿਰਤੀ ਦੇ ਨੇ, ਇਹ ਸਭ ਕੁਝ ਜਾਣਦੇ। ਇਹ ਇੰਨਾ ਵੱਡਾ ਇਹਨਾਂ ਜਥਾ ਦੇਸ਼ ਭਰ ਦਾ ਬਣਾਇਆ ਹੋਇਆ, ਲੜਾਈ ਲੜੇ ਨੇ। ਫਿਰ ਅੱਗੇ ਚੱਲ ਕੇ ਉਸ ਲੜਾਈ ਨੂੰ ਸ਼ੁਰੂ ਕਰਦੇ ਨੇ ਜਿਹੜੀ ਲੜਾਈ ਮਾਤੇਵਾੜੇ ਦੇ ਜੰਗਲ ਦੀ ਹੈ, ਉਹ ਬਚਾਉਣ ਦੇ ਲਈ ਇਹਨਾਂ ਨੇ ਅੱਗੇ ਲਾ ਕੇ ਸਾਥੀ ਨਾਲ ਲੱਭੇ। ਬਹੁਤ ਸਾਰਾ ਵੱਡਾ ਇਹਨਾਂ ਦਾ ਜਥਾ ਹੈ ਜਿਨ੍ਹਾਂ ਨੇ ਕੰਮ ਕੀਤਾ। ਉਹ ਸਾਰੇ ਵੀਰ ਸਾਡੇ ਲਈ ਸਤਿਕਾਰਯੋਗ ਨੇ। ਆਪਾਂ ਸਾਥ ਦਿੱਤਾ, ਮੁਹਿੰਮ ਜਿੱਤੀ ਗਈ। ਅੱਜ ਵੀ ਸਾਡੇ ਸਾਹਮਣੇ ਫਿਰ ਇਹਨਾਂ ਨੂੰ ਜੀਰੇ ਜਾ ਕੇ ਬੈਠ ਗਏ। ਆ ਜੀਰੇ ਦੀ ਜਿੰਨੀ ਕਾਨੂੰਨੀ ਲੜਾਈ ਹੈ, ਸਾਰਾ ਇਹ ਨੌਜਵਾਨ, ਇਹਨਾਂ ਦਾ ਜਥਾ ਵਾਹਿਗੁਰੂ ਦੀ ਕਿਰਪਾ ਨਾਲ ਅੱਗੇ ਲਾ ਕੇ ਸਾਥ ਦੇ ਕੇ, ਇਹ ਨੌਜਵਾਨ ਗੱਭਰੂ ਸਾਡਾ ਬੈਠਾ ਉੱਥੇ ਜਿਹੜਾ ਲੜਾਈ ਲੜ ਰਿਹਾ ਹੈ, ਉੱਥੋਂ ਆਏ ਨੇ ਜੀਰਾ ਸਾਡਾ ਸਾਂਝੇ ਸੰਘਰਸ਼ ਮੋਰਚੇ ਤੋਂ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਲੜਾਈ ਲੜੀ ਜਾ ਰਹੀ ਹੈ। ਇੱਥੋਂ ਦੇ ਵੀਰ ਜਿੰਨਾ ਤੱਕ ਇਹਨਾਂ ਦੀ ਪਹੁੰਚ ਹੋਈ ਹੈ, ਅੱਜ ਆਏ ਨੇ, ਸਾਨੂੰ ਵੀ ਆਵਾਜ਼ ਮਾਰੀ ਹੈ, ਹੋਰ ਵੀ ਪਤਵੰਤੇ ਇੱਥੇ ਆ ਕੇ ਗੱਲਾਂ ਕਰ ਰਹੇ ਨੇ, ਵਿਚਾਰਾਂ ਕਰਨਗੇ। ਦਾਸ ਦੀ ਇੰਨੀ ਬੇਨਤੀ ਹੈ ਕਿ ਭਾਗਾਂ ਵਾਲਿਓ, ਇਹ ਬਹੁਪੱਖੀ ਲੜਾਈ ਹੈ। ਇੱਕ ਤੇ ਉਹ ਹੈ ਕਿਹੜੀਆਂ ਮਿੱਲਾਂ ਨਹੀਂ ਲੱਗਣੀਆਂ ਚਾਹੀਦੀਆਂ, ਕਿਹੜੀਆਂ ਮਿੱਲਾਂ ਇੱਥੇ ਘਾਤਕ ਨੇ, ਇਹਦੇ ਵਾਸਤੇ ਆਪਾਂ ਲੜਾਈ ਲੜੀਏ। ਦੂਜੇ ਪਾਸੇ ਕੋਈ ਸਮਾਂ ਫੁਰਸਤ ਦਾ ਕੱਢ ਕੇ ਰਾਤ ਬਰਾਤੇ 2 ਦਿਨ 4 ਦਿਨ ਬਹਿ ਕੇ ਇਹ ਵੀ ਵਿਉਂਤਬੰਦੀ ਕਰੋ, ਪੰਜਾਬ ਵਿੱਚ ਕਾਰੋਬਾਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਕਿਹੜੇ ਕਾਰਖਾਨੇ ਇੱਥੇ ਲੱਗਣੇ ਯੋਗ ਨੇ, ਉਹਦੇ ਵਾਸਤੇ ਸਰਕਾਰ ਦੇ ਨਾਲ ਬਹਿ ਕੇ, ਤਾਂ ਕਿ ਪੰਜਾਬ ਦੇ ਗੱਭਰੂਆਂ ਦਾ ਰੋਜ਼ਗਾਰ ਜਿਹੜਾ ਨਾ ਉਹ ਵਿਦੇਸ਼ਾਂ ਦੀ ਧਰਤੀ 'ਤੇ ਨਾ ਰਵੇ, ਪੰਜਾਬ ਦੀ ਧਰਤੀ 'ਤੇ ਬਣ ਜਾਏ। ਉਹ ਤਰ੍ਹਾਂ ਜਾਪਣ ਲੱਗ ਪਿਆ, ਹੁਣ ਤੇ ਫਿਰ ਮੋੜਾ ਪੈ ਗਿਆ, ਸਾਨੂੰ ਆਸ ਬੱਝ ਗਈ ਹੈ। ਤੇ ਜੇ ਮੋੜਾ ਨਾ ਪਿਆ ਹੁੰਦਾ ਤੇ ਇਸ ਤਰ੍ਹਾਂ ਜਾਪਦਾ ਸੀ ਅਗਲੇ ਸੰਘਰਸ਼ ਪੰਜਾਬ ਤੋਂ ਨਹੀਂ ਲੜੇ ਜਾਣਗੇ, ਅਗਲੇ ਸੰਘਰਸ਼ ਵਿਦੇਸ਼ਾਂ ਤੋਂ ਲੜੇ ਜਾਣ, ਤੁਹਾਡੀ ਪੀੜ੍ਹੀ ਉੱਥੇ ਚਲੇ ਜਾਣੀ ਹੈ, ਇੱਥੇ ਕੌਣ ਲੜੇਗਾ? ਆਓ ਅੱਜ ਆਪਾਂ ਨੂੰ ਲੰਮੀ ਵਿਉਂਤਬੰਦੀ ਕਰੀਏ। ਇਹਦੇ ਵਾਸਤੇ ਬਹੁਤ ਲੰਮੇ ਪੈਂਤੜਿਆਂ ਦੀ ਲੋੜ ਹੈ। ਜਿੱਥੇ ਕਿਤੇ ਸਾਡੀ ਸੇਵਾ ਦੀ ਜ਼ਰੂਰਤ ਹੈ, ਦਿਨੇ ਲੋੜ ਹੈ, ਰਾਤ ਲੋੜ ਹੈ, 24 ਘੰਟੇ ਅਸੀਂ ਤੁਹਾਡੀ ਖਿਦਮਤ ਵਿੱਚ ਹਾਂ। ਸਾਨੂੰ ਗੁਰਦੇਵ ਨੇ ਜ਼ਿੰਦਗੀ ਉਹ ਦਿੱਤੀ ਹੈ ਜਿਹਦੇ 'ਚ ਸਾਡਾ ਇੱਕ ਮਿੰਟ ਵੀ ਆਪਣਾ ਨਹੀਂ ਹੈ। ਇਹ 24 ਘੰਟੇ ਗੁਰੂ ਦੇ ਨੇ, ਗੁਰੂ ਦੇ ਪੰਥ ਦੇ ਨੇ, ਸਾਰੇ ਸਮਾਜ ਤੇ ਸੰਸਾਰ ਦੇ ਨੇ, ਜਿਨ੍ਹਾਂ ਵਾਸਤੇ ਅੱਜ ਆਪਾਂ ਦਿਨ ਰਾਤ ਇੱਕ ਕਰਕੇ ਲੜਾਈ ਲੜੀਏ, ਪੈਂਤੜੇ ਲਈਏ, ਕੰਮ ਕਰੀਏ। ਤੁਸੀਂ ਜਿਹੜੀ ਲਾਮਬੰਦੀ ਕੀਤੀ ਹੈ, ਦੱਸ ਰਹੇ ਨੇ ਕਿ 60 ਤੋਂ ਵੱਧ ਪੰਚਾਇਤਾਂ ਇਲਾਕੇ ਦੀ ਨੇ ਮਤੇ ਪਾ ਦਿੱਤੇ ਨੇ ਕਿ ਜਿਹੜੀ ਇਹ ਪੇਪਰ ਮਿਲ ਲੱਗਣ ਜਾ ਰਹੀ ਹੈ, ਜਿਹਦੇ ਕਿਸੇ ਮਾਲਕ ਦਾ ਸਿੱਧਾ ਨਾਮ ਨਹੀਂ ਮਿਲ ਰਿਹਾ। ਉਹ ਇਹ ਇਕੱਲਾ ਕਾਰਾ ਬੰਦਾ ਨਹੀਂ ਹੁੰਦਾ, ਇਹਨਾਂ ਦੇ ਮਗਰਲੇ ਪਾਸੇ ਵੱਡੇ ਤੰਤਰ ਕੰਮ ਕਰਿਆ ਕਰਦੇ ਨੇ। ਕੌਣ ਕੌਣ ਹੈ ਅਸੀਂ ਅਜੇ ਪੂਰੀ ਤਰ੍ਹਾਂ ਜਾਣਦੇ ਨਹੀਂ ਹਾਂ, ਪਰ ਇਹਨਾਂ ਦੀ ਇੱਕ ਮਿਲ ਦੱਸ ਰਹੇ ਨੇ ਕਿ ਕਾਲੇ ਅੰਬ ਵੀ ਲੱਗੀ ਹੋਈ ਹੈ। ਤੇ ਉਹ ਜਦੋਂ ਉੱਥੇ ਉਹਨਾਂ ਮਿਲ ਲਾ ਕੇ ਆਪਣੀ ਵੈਬਸਾਈਟ ਬਣਾਈ ਹੈ ਤੇ ਉਹ ਨਾਲ ਹੀ ਅਗਲੇ ਪ੍ਰੋਜੈਕਟ ਦੀ ਚਰਚਾ ਵੀ ਕੀਤੀ ਹੋਈ ਹੈ ਕਿ ਚਮਕੌਰ ਸਾਹਿਬ ਦੇ ਇਲਾਕੇ 'ਚ ਅਸੀਂ ਅਗਲੀ ਮਿਲ ਜਾ ਕੇ ਵੀ ਲਾਵਾਂਗੇ। ਦੇਖੋ, ਉਹ ਕੱਚੇ ਪੈਰਾਂ 'ਤੇ ਨਹੀਂ ਹਨ, ਕਿਉਂਕਿ ਉਹਨਾਂ ਨੂੰ ਜਾਂਚ ਹੈ ਕਿ ਅਸੀਂ ਕਿਵੇਂ ਜ਼ਿਮੀਂਦਾਰਾਂ ਨੂੰ ਵਗਲਾਉਣਾ ਹੈ, ਕਿਵੇਂ ਜ਼ਮੀਨਾਂ ਖਰੀਦਣੀਆਂ ਨੇ। ਸਾਨੂੰ 18 ਲੱਖ ਮਿਲ ਗਿਆ, ਬੱਲੇ ਬੱਲੇ ਹੋ ਗਈ, 25 ਲੱਖ ਮਿਲ ਗਿਆ, ਬੱਲੇ ਬੱਲੇ ਹੋ ਗਈ। ਪਰ ਉਹ 18 ਲੱਖ 25 ਲੱਖ ਨਾਲ ਸਾਡਾ ਬਣਦਾ ਕਿਸੇ ਦਾ ਕੱਖ ਨਹੀਂ ਅੱਜ ਤੱਕ। ਉਹ ਸਾਡਾ ਤੇ ਵਿੱਥਾਂ 'ਚ ਪੈ ਜਾਂਦਾ, ਪਰ ਉਹ ਸਾਨੂੰ ਜ਼ਹਿਰ ਦੇਣ ਲਈ, ਮੌਤ ਦੇਣ ਲਈ ਸਾਡੇ ਕੋਲ ਆ ਰਹੇ ਆ। ਆਹ ਤੁਸੀਂ ਸੈਲਾ ਮਿਲ ਪੇਪਰ ਮਿਲ ਦੀਆਂ ਆਹ ਕਿੰਨੀਆਂ ਕਟਿੰਗ ਲਾਈਆਂ ਹੋਈਆਂ ਨੇ। ਜਿੱਥੇ ਵੀ ਇਹੋ ਜਿਹੀਆਂ ਮਿੱਲਾਂ ਲੱਗਦੀਆਂ ਨੇ, ਇਹ ਕਰਦੀਆਂ ਕੀ ਨੇ, ਇਹ ਤੁਹਾਨੂੰ ਵਿਦਵਾਨ ਦੱਸਣਗੇ, ਆਪਾਂ ਸੁਣਨਾ ਹੈ। ਦਾਸ ਨੂੰ ਵੀ ਇਹਨਾਂ ਆਵਾਜ਼ ਮਾਰੀ, ਦਾਸ ਧੰਨਵਾਦੀ ਹੈ ਇਹਨਾਂ ਸਾਰੇ ਜਥੇ ਦਾ, ਸਾਰੇ ਆਪਣੇ ਵੀਰ ਜਿਹੜੇ ਬੱਚੇ ਸਾਥੀ ਇੱਥੋਂ ਕੰਮ ਕਰਦੇ ਨੇ, ਬਾਹਰੋਂ ਆਏ ਨੇ, ਕਿ ਮੈਂ ਆਓ ਆਪਾਂ ਰਲ ਕੇ ਕੰਮ ਕਰੀਏ। ਅਸੀਂ ਨਾਅਰੇ ਦਿੰਦੇ ਹਾਂ ਪੰਜਾਬ ਦੇ ਅੰਦਰ, ਪਿੰਡ ਬਚਾਓ ਪੰਜਾਬ ਬਚਾਓ ਵੱਲੋਂ ਅਸੀਂ ਇੱਕ ਵਾਰੀ 92 ਦਿਨ ਲਗਾਤਾਰ ਪੂਰਾ ਪੰਜਾਬ ਘੁੰਮੇ ਹਾਂ। ਦੂਜੀ ਵਾਰ ਅਸੀਂ ਪੰਚਾਇਤ ਚੋਣਾਂ ਤੋਂ ਪਹਿਲੋਂ 30 ਦਿਨ ਲਗਾਤਾਰ ਪੰਜਾਬ ਘੁੰਮੇ ਹਾਂ। ਸਾਡਾ ਮੰਤਵ ਪੰਜਾਬ ਜਾਗ ਜਾਏ।
ਅਸੀਂ ਹੋਕਾ ਦਿੰਦੇ ਦਿੰਦੇ ਚੱਲਦੇ ਹਾਂ। ਉਹ ਦੋ ਨਾਅਰੇ ਅਸੀਂ ਲਾਉਣੇ ਆ, ਦਾਸ ਦੋ ਨਾਅਰੇ ਲਵਾ ਕੇ ਬੈਠਣ ਦਾ ਯਤਨ ਕਰੇਗਾ। ਪਹਿਲਾਂ ਇੱਕ ਨਾਅਰਾ ਧਾਰ ਪੰਥ ਦਾ ਲਾਵਾਂਗੇ, ਜਿਹੜਾ ਸਾਡੇ ਬਜ਼ੁਰਗ ਲਾਉਂਦੇ ਰਹੇ ਨੇ। ਅੱਜ ਪੰਥਕ ਸੱਥਾਂ ਦੇ ਵਿੱਚ ਸਾਡੀ ਭੂਮਿਕਾ ਸਾਨੂੰ ਪਛਾਣਨੀ ਪਏਗੀ। ਸਾਡੇ ਬਜ਼ੁਰਗ ਕਹਿੰਦੇ ਰਹੇ ਨੇ, ਗੁਰਦੇਵ ਅੱਗੇ ਪੁਕਾਰ ਕੀਤੀ ਹੈ, ਪੰਥ ਕੀ ਰਹੇਗੀ ਤੋ ਗ੍ਰੰਥ ਕੀ ਰਹੇਗੀ ਨਾਥ। ਪੰਥ ਕੀ ਰਹੇਗੀ, ਪੰਥ ਕੀ ਰਹੇਗੀ ਤੋ ਗ੍ਰੰਥ ਕੀ ਰਹੇਗੀ ਨਾਥ। ਜੇ ਪੰਥ ਇੰਜ ਹੈ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਕੋਈ ਚੁਣੌਤੀ ਨਹੀਂ ਹੈ। ਜੇ ਪੰਥ ਇਤਨਾ ਹੋ ਖਖੜੀ ਖਖੜੀ ਹੋ ਗਿਆ, ਫਿਰ ਸਾਰੀਆਂ ਚੁਣੌਤੀਆਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਆ ਜਾਣਗੀਆਂ। ਪੰਥ ਕੀ ਰਹੇਗੀ ਤੋ ਗ੍ਰੰਥ ਕੀ ਰਹੇਗੀ ਨਾਥ। ਤੇਰਾ ਪੰਥ ਨਾ ਰਹਾ ਤੇ ਗ੍ਰੰਥ ਕੌਣ ਮਾਨੇਗਾ। ਪੰਥ ਉੱਤੇ ਜ਼ਿੰਮੇਵਾਰੀਆਂ ਨੇ। ਇਹ ਧਰਤੀ ਪੰਥ ਦੀ ਧਰਤੀ ਹੈ, ਚਮਕੌਰ ਸਾਹਿਬ ਦੀ ਧਰਤੀ ਹੈ। ਇੱਥੇ ਲੜਾਈਆਂ ਲੜੀਆਂ ਗਈਆਂ ਨੇ, ਪੰਥ ਨੇ ਲੜਾਈ ਲੜੀ ਹੈ ਤੇ ਅੱਜ ਪੰਥ ਦੇ ਵਾਰਸਾਂ ਨੂੰ ਪੰਥ ਲਈ ਜਾਗਣਾ ਪਏਗਾ। ਜਦੋਂ ਮੈਂ ਪੰਥ ਸ਼ਬਦ ਵਰਤ ਰਿਹਾ ਹਾਂ ਤੇ ਪੰਥ ਤੇ ਪੰਜਾਬ ਇਹ ਅੱਡ ਅੱਡ ਨੇ ਕਿ ਇਕੱਠੇ ਨੇ ਜੀ? ਕਿਉਂ ਜੀ, ਪੰਥ ਤੇ ਪੰਜਾਬ ਅੱਡ ਅੱਡ ਨੇ, ਇਕੱਠੇ ਨੇ? ਉੱਚੀ ਬੋਲ ਕੇ, ਇਕੱਠੇ ਨੇ। ਪੰਥ ਤੇ ਪੰਜਾਬ ਅੱਡ ਅੱਡ ਨੇ, ਇਕੱਠੇ ਨੇ ਜੀ? ਇਕੱਠੇ ਨੇ। ਜਦੋਂ ਤੱਕ ਇਹਨਾਂ ਨੂੰ ਇਕੱਠਿਆਂ ਕਰਕੇ ਨਹੀਂ ਦੇਖਾਂਗੇ, ਜਦੋਂ ਤੱਕ ਇਹ ਸਾਨੂੰ ਆਪਸ ਇੰਨੇ ਇੰਜ ਨਹੀਂ ਹੋਵਾਂਗੇ, ਆਪਾਂ ਪੰਜਾਬ ਦਾ ਕੋਈ ਸੰਘਰਸ਼ ਨਾ ਠੀਕ ਤਰ੍ਹਾਂ ਲੜ ਸਕਾਂਗੇ, ਨਾ ਜਿੱਤ ਸਕਾਂਗੇ। ਇਸ ਵਾਸਤੇ ਅੱਜ ਹਰ ਪੱਖ ਤੋਂ ਆਪਣੀਆਂ ਭੂਮਿਕਾ ਪਛਾਣੀਏ। ਆਹ ਦੋ ਨਾਅਰੇ ਲਾਈਏ। ਪਹਿਲਾ ਨਾਅਰਾ ਲਾਵਾਂਗੇ ਪਿੰਡਾਂ ਲਈ, ਫਿਰ ਲਾਵਾਂਗੇ ਪੰਜਾਬ ਲਈ। ਨਾਅਰਾ ਕੀ ਹੈ? ਦਾਸ ਬੋਲੇਗਾ, ਜਾਗਾਂਗੇ ਜਗਾਵਾਂਗੇ। ਸਾਰਿਆਂ ਨੇ ਬਾਹਾਂ ਉੱਚੀਆਂ ਕਰਨੀਆਂ ਨੇ, ਤੁਸਾਂ ਕਹਿਣਾ ਕਿ ਆਪਣੇ ਪਿੰਡ ਬਚਾਵਾਂਗੇ। ਜਾਗਾਂਗੇ ਜਗਾਵਾਂਗੇ,
ਆਪਣੇ ਪਿੰਡ ਬਚਾਵਾਂਗੇ।
ਜਾਗਾਂਗੇ ਜਗਾਵਾਂਗੇ,
ਆਪਣੇ ਪਿੰਡ ਬਚਾਵਾਂਗੇ।
ਦੂਜਾ ਨਾਅਰਾ ਲਾਵਾਂਗੇ, ਆਪਣਾ ਪੰਜਾਬ ਬਚਾਵਾਂਗੇ। ਜਾਗਾਂਗੇ ਜਗਾਵਾਂਗੇ,
ਆਪਣਾ ਪੰਜਾਬ ਬਚਾਵਾਂਗੇ।
ਜਾਗਾਂਗੇ ਜਗਾਵਾਂਗੇ,
ਆਪਣਾ ਪੰਜਾਬ ਬਚਾਵਾਂਗੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਆਉਣ ਤੇ। ਜੀ ਆਇਆਂ ਵੀ, ਪ੍ਰਬੰਧ ਕਰਨ ਦੇ ਲਈ ਵੀ। ਅਗਲੀਆਂ ਵਿਚਾਰਾਂ ਬੜੀਆਂ ਦੁਰਲੱਭ ਨੇ, ਨਿੱਠ ਕੇ ਬਹਿ ਕੇ ਸੁਣਨੀਆਂ, ਕਾਹਲ ਨਾ ਕਰਿਓ। ਇਹ ਸਾਡੇ ਲਈ ਸਬਕ ਨੇ ਜਿਨ੍ਹਾਂ ਤੋਂ ਸਾਨੂੰ ਅਗਲੀ ਤਿਆਰੀ ਮਿਲਣੀ ਹੈ, ਤਾਂ ਆਪਾਂ ਲੜ ਸਕਾਂਗੇ। ਵਾਹਿਗੁਰੂ ਅੰਗ ਸੰਗ ਸਹਾਈ ਹੋਣ, ਸਹਾਇਤਾ ਕਰਨ, ਦਾਸ ਦੀ ਅਰਦਾਸ ਹੈ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।